ਅੱਛਾ ਜੀ, ਆਹ ਜਿਹੜੇ ਹੋਰ ਵੀ ਮੈਂ ਗੱਲ ਕਰਨੀ ਆ, ਜਿਹੜੇ ਇੱਧਰੋਂ ਬਜ਼ੁਰਗ ਜਾਂਦੇ ਨਾ ਕੱਲੇ ਈ, ਜਿਹੜੇ ਟੌਰ ਕੱਢ ਕੇ ਜਾਂਦੇ ਜਾਂ ਧੀਆਂ ਪੁੱਤ ਇੱਥੇ ਸੈੱਟ ਆ ਸਾਰਾ ਕੁਛ। ਉੱਥੇ ਇਹ ਨਹੀਂ ਇੱਕ ਜਨਾਨੀਆਂ ਰੱਖੀਆਂ ਆ, ਉਹ ਵੀ ਰੇਪ ਦਾ ਚਾਰਜ ਲਵਾਉਂਦੀਆਂ ਆ।
ਇਹ ਕਿੱਥੇ, ਪੰਜਾਬ 'ਚ ਹੈ?
ਪੰਜਾਬ 'ਚ ਇਹ ਜਾਂਦੇ ਆ, ਇੰਜੋਏ ਕਰਨ ਜਾਂਦੇ ਆ ਤੇ ਇੱਥੋਂ ਘਰ ਦੇ ਲੜਦੇ ਵੀ ਆ ਵੀ ਨਹੀਂ ਐਤਕੀਂ ਤੈਨੂੰ ਮੈਂ ਜਾਣ ਦੇਣਾ। ਆਪਾਂ ਫਾਰਮਾਂ 'ਚ ਹੁੰਦੀਆਂ ਦੇਖੀਆਂ ਲੜਾਈਆਂ।
ਅੱਛਾ, ਇਹਦਾ ਮਤਲਬ ਵੀ ਜਦੋਂ ਕੱਲੇ ਬਜ਼ੁਰਗ ਜਾਂਦੇ ਤੇ ਫੇਰ ਇਹਦੀ ਨਿਗਾਹ ਰੱਖਣੀ ਚਾਹੀਦੀ ਐ।
ਹਾਂ, ਇਹ ਕੱਲੇ ਜਾਂਦੇ, ਫੇਰ ਮੋਟਰ ਤੇ ਲਿਆਉਂਦੇ ਆ, ਮੁੰਡਿਆਂ ਨੂੰ ਕਹਿੰਦੇ ਆ ਵੀ ਲੈ ਆ ਕੋਈ ਨਾ ਕੋਈ, ਹੈ ਨਾ। ਮੋਟਰ ਤੇ ਬਹੁਤ ਕੰਮ ਖਰਾਬ ਆ। ਇੱਧਰ ਹੁਸ਼ਿਆਰਪੁਰ ਇਲਾਕੇ 'ਚ ਨਾ ਬਾਗ ਆ ਜਿੱਦਾਂ ਸੰਤਰਿਆਂ ਦੇ।
ਅੱਛਾ।
ਉੱਥੇ ਮੋਟਰਾਂ ਲੱਗੀਆਂ ਆ ਤੇ ਉੱਥੇ ਮਤਲਬ ਇਹ ਇੰਜੋਏ ਕਰਨ ਜਾਂਦੇ ਜਿਹੜੇ 50 ਤੋਂ ਉੱਪਰ ਆ ਜਾਂ 50 ਸਾਲਾਂ ਦੇ ਆ। ਵੀ ਜਿੱਦਾਂ ਵੀ ਪੂਰੀ ਇੰਜੋਏ ਕਰਨ,
ਨਹੀਂ, ਇਹ ਤਾਂ ਭਾਵੇਂ ਹੁਣ ਤਾਂ ਟਾਂਡੀ ਸਾਹਿਬ ਭਾਵੇਂ 95 ਸਾਲਾਂ ਦਾ ਹੋਵੇ, ਬਾ ਮਰਿਆ ਨਾ ਹੋਵੇ, ਬੰਦੇ ਨੂੰ ਸਾਹ ਆਉਂਦੇ ਹੋਣ, ਇੱਥੇ ਗੋਲੀ ਮਿਲ ਜਾਂਦੀ ਵਾਇਗਰਾ ਦੀ, ਉਹ ਗੋਲੀਆਂ ਦੇ ਦਿੰਦੇ ਨੇ, ਕਹਿੰਦੇ ਬੰਦੇ ਨੂੰ ਸਾਹ ਚੱਲਦੇ ਨੇ, ਮਰਿਆ ਨਾ ਗਾ ਇਹ, ਤੈਨੂੰ ਗੋਲੀ ਦੇ ਕੇ ਤੇ ਉਹ ਬੰਦਾ ਕਹਿੰਦੇ 20 ਸਾਲਾਂ ਦਾ ਬੰਦਾ ਬਣ ਜਾਂਦਾ। ਹੁਣ ਕੀ ਕਰੋਗੇ, ਇੱਥੇ ਮੈਡੀਸਨ ਬਹੁਤ ਆ ਰਹੀਆਂ ਨੇ। ਤੇ ਜੇ ਹੁਣ ਕਿਸੇ ਦਾ ਬਜ਼ੁਰਗ, ਮੈਂ ਕਹਾਂਗਾ ਇਹ ਫਿਰ ਸ਼ੱਕੀ ਮਾਮਲਾ ਹੋ ਗਿਆ, ਚਲੋ ਆਪਾਂ ਹਰਕਤ ਹੀ ਗਲਤ ਨਹੀਂ ਕਰਾਂਗੇ। ਤੇ ਜੇ ਹੁਣ ਕੋਈ ਕੱਲਾ ਕਹਿਰਾ ਜਾਂਦਾ ਤਾਂ ਫਿਰ ਤੁਸੀਂ ਟਾਂਡੀ ਸਾਹਿਬ ਕਹਿੰਦੇ ਉਹਦੀ ਨਿਗਾਹ ਰੱਖਣੀ ਚਾਹੀਦੀ, ਹੋਰ ਨਾ ਮੁੜ ਕੇ ਇੱਕ ਮੁੰਡਾ ਇੱਥੇ ਹੋਵੇ ਤੇ ਮੁੜ ਕੇ ਇੱਕ ਮੁੰਡਾ ਉੱਥੇ ਹੋ ਜਾਵੇ ਤੇ ਜ਼ਮੀਨ ਅੱਧੀ ਅੱਧੀ ਹੋ ਜਾਵੇ, ਪੰਗਾ ਪਊਗਾ, ਫਿਰ ਨਿਗਾਹ ਰੱਖਣੀ ਪਊਗੀ ਇਹਨਾਂ ਦੀ।
ਹਾਂਜੀ, ਆਪ ਤੁਸੀਂ ਵਾਇਰਲ ਵੀ ਹੁੰਦੀ ਦੇਖੀ ਹੋਊਗੀ। ਇਹ ਤਾਂ ਚਲੋ ਇਹ ਜਾਂਦੇ ਆ, ਇਹਨਾਂ ਤੇ ਐਲੀਗੇਸ਼ਨ ਉਹ ਵੀ ਔਰਤਾਂ ਦਾ ਸੰਬੰਧ ਹੁੰਦੇ ਨਾ ਇਹਨਾਂ ਦੇ। ਵੀ ਜਿੱਦਾਂ ਕਹਿ ਲਓ ਵੀ ਇਹ ਜਿੱਦਾਂ ਵੀ ਚੀਜ਼ੀਆਂ ਖਾਂਦੇ ਜਾ ਕੇ। ਆਹ ਜਿਹੜਾ ਹੁਣ ਬਾਬਾ ਇੱਥੇ ਆਇਆ ਏਅਰਪੋਰਟ ਤੇ, ਦੇਖੀ ਤੁਸੀਂ, ਉਹਦੀ ਲਾਇਓ ਕਿਸੇ ਦਿਨ। ਉਹ ਬਾਬਾ, ਉਹ ਏਅਰਪੋਰਟ ਤੇ ਮੂਧੀ ਹੁੰਦੀ ਜਾਂਦੀ ਉਹਦੇ ਮੂਹਰੇ, ਜਿੱਦਾਂ ਕਹਿ ਲਓ ਇੱਕ ਔਰਤ ਜਿਹੜੀ ਸੀਗੀ।
ਹਾਂ, ਦੇਖੋ ਕੀ ਕਰੋਗੇ ਹੁਣ, ਬਾਬਾ ਫਿਰ ਕੀ ਕਰੇਗਾ?
ਮਤਲਬ ਬਾਬਿਆਂ ਦੇ ਪੈਰਾਂ 'ਚ ਡਿੱਗੀ ਜਾਵੇ ਨਾ।
ਟਾਂਡੀ ਸਾਹਿਬ, ਹੁਣ ਘਿਓ ਅੱਗ ਦੇ ਮੂਹਰੇ ਕੀ ਕਰੇਗਾ ਬਾਬਾ? ਹੁਣ ਫਿਰ ਕੀ ਕਰੇ ਵਿਚਾਰਾ, ਜੇ ਹੁਣ ਏਦਾਂ ਹੋ ਰਿਹਾ ਤਾਂ ਨਾ ਬਾਬੇ।
ਹਾਂਜੀ, ਹਾਂਜੀ, ਇਹ ਵੀ ਗੱਲ ਹੈਗੀ ਆ ਵੀ।
ਅੱਛਾ ਟਾਂਡੀ ਸਾਹਿਬ, ਅੱਗੇ ਨਾ ਇੱਕ ਵਾਰੀ ਤੁਹਾਨੂੰ ਦੱਸਦਾ, ਮੇਰੇ ਕੋਲੇ ਨਾ ਇੱਕ ਬੜਾ ਲੰਮਾ ਸਮਾਂ ਹੋਇਆ, ਇੱਕ ਕਿਸੇ ਬੰਦੇ ਨੇ ਕਾਲ ਕੀਤੀ, ਕਹਿੰਦਾ ਵੀ ਪੱਡੇ ਵੀਰ, ਇੱਥੇ ਕੋਈ ਬਜ਼ੁਰਗ ਹੈ ਤਾਂ ਇਹਦੀ ਕੋਈ ਟੇਕ ਕੇਅਰ ਨਹੀਂ ਕਰਦਾ ਤੇ ਵਿਚਾਰਾ ਕਮਲਿਆਂ ਵਾਂਗੂ ਤੁਰਿਆ ਫਿਰਦਾ। ਤਾਂ ਮੈਂ ਕਿਹਾ ਵੀ ਤੂੰ ਏਦਾਂ ਕਰ, ਬਜ਼ੁਰਗ ਨੂੰ ਮੇਰੇ ਦਫ਼ਤਰ ਛੱਡ ਜਾ। ਉਹ ਜਦੋਂ ਛੱਡ ਕੇ ਗਿਆ, ਮੈਂ ਕਿਹਾ ਬਾਈ ਕਿੱਥੋਂ ਐ? ਪਹਿਲੋਂ ਤਾਂ ਉਹ ਜਾਣ ਕੇ ਘੁੱਗੂ ਬੱਟਾ ਜਿਹਾ ਬਣਿਆ ਤੇ ਮੈਂ ਕਿਹਾ ਵੀ ਤੂੰ ਏਦਾਂ ਕਰ, ਤੇਰੀ ਮੈਂ ਫੋਟੋ ਖਿੱਚਦਾ, ਆਪਾਂ ਫੇਸਬੁੱਕ ਤੇ ਪਾਉਣੇ, ਤੇਰਾ ਟੱਬਰ ਸਾਰੇ ਨਖਰੇ ਕਰੇ ਹੈਂ। ਤੇ ਮੈਨੂੰ ਇਹ ਲੱਗਾ ਵੀ ਵਾਕਈ ਵੀ ਜਿਹੜਾ ਬਜ਼ੁਰਗ ਹੈ, ਇਹ ਵਿਚਾਰਾ ਘਰੋਂ ਕੱਢ ਦਿੱਤਾ ਹੋਣਾ। ਮੈਨੂੰ ਬੜੀ ਸਿੰਪਥੀ ਆਈ ਉਹਦੀ। ਮੈਂ ਕਿਹਾ ਤੂੰ ਬੋਲ ਕੇ ਆਪਣਾ ਦੱਸ, ਤੇਰਾ ਨਾਂ ਕੀ, ਪਿੰਡ ਕੀ ਹੈ, ਤੇਰੀ ਮੈਂ ਵੀਡੀਓ ਪਾਵਾਂ। ਤੇ ਜਦੋਂ ਪਹਿਲੋਂ ਉਹ ਬੰਦਾ ਏਦਾਂ ਬੈਠਾ ਜਿਵੇਂ ਉਹਨੂੰ ਪਤਾ ਹੀ ਕੱਖ ਨਹੀਂ, ਜਦੋਂ ਬੋਲਣ ਲੱਗਾ ਤੇ ਉਹ ਬੋਲੇ ਏਦਾਂ, ਮੈਂ ਕਿਹਾ ਮੈਨੂੰ ਉਦੋਂ ਹੀ ਸ਼ੱਕ ਪੈ ਗਈ ਇਹ। ਫੇਰ ਮੈਂ ਕਾਲ ਕੀਤੀ, ਉਹਦੇ ਕੋਲ ਨੰਬਰ ਦੇ ਦਿੱਤਾ, ਕਹਿੰਦਾ ਮੈਨੂੰ ਮੇਰੇ ਹੈਗੇ ਇੱਥੇ ਰਿਸ਼ਤੇ, ਮੈਨੂੰ ਕੱਢਤਾ ਘਰੋਂ, ਕੱਢਤਾ ਫਲਾਨਾ। ਤੁਸੀਂ ਬਲੀਵ ਕਰੋ, ਉਹਦੇ ਤਿੰਨ ਮੁੰਡੇ ਇੰਨੇ ਭੋਲੇ, ਸੋਹਣੇ ਸੁਨੱਖੇ, ਅੜੇ ਬੰਦੇ ਫੁੱਲ ਘੁਲ ਤਕੜੇ ਲੱਗਦੇ ਜਿਵੇਂ ਕਬੱਡੀ ਕੁੱਡੀ ਖੇਡਣ ਵਾਲੇ ਹੋਣ। ਤੇ ਉਹ ਮੁੰਡਾ ਇੱਕ ਉਹਨਾਂ ਚੋਂ ਆਇਆ, ਤੇ ਉਹ ਲੈ ਕੇ ਆਇਆ ਤੇ ਉਹ ਮੇਰੇ ਨਾਲ ਗੱਲ ਸ਼ੇਅਰ ਕਰਨ ਲੱਗ ਪਿਆ। ਕਹਿੰਦਾ, "ਵੱਡੇ ਵੀਰ, ਇਹ ਨਾ ਗੋਰੀ ਨਾਲ ਆਇਆ ਇੱਥੇ।" ਕਹਿੰਦਾ, "ਘਰੋਂ ਤੁਰਿਆ, ਗੋਰੀ ਲੈ ਕੇ ਆਇਆ ਮਾਲਟਨ 'ਚ।" ਕਹਿੰਦਾ, "ਹੁਣ ਇਹ ਇਕੱਲਾ ਤੁਰਿਆ ਫਿਰਦਾ, ਸਾਡੇ ਬੱਚੇ ਆ," ਕਹਿੰਦਾ, "ਸਾਡੀਆਂ ਵਾਈਫ ਹੈ, ਸਾਨੂੰ ਸ਼ਰਮ ਆਉਂਦੀ ਆ।" ਕਹਿੰਦਾ, "ਇਹਨੇ ਇੰਡੀਆ ਦੇ ਵਿੱਚ ਕੋਠੀ ਇੱਕ ਮਾਸਟਰਾਣੀ ਲੈ ਆਇਆ, ਕੋਈ ਟੀਚਰ ਸੀਗੀ ਉੱਥੇ, ਦੇਖੋ ਲੈ ਆਇਆ। ਕਹਿੰਦਾ, ਟੀਚਰ ਰੱਖੀ ਉੱਥੇ 6 ਮਹੀਨੇ। ਕਹਿੰਦਾ, ਮੁੜ ਕੇ ਬਾਅਦ ਦੇ ਵਿੱਚ ਉਹ ਰੌਲਾ ਪਾ ਕੇ ਬਹਿ ਗਈ। ਉਹ ਕਹਿੰਦੀ, ਮੈਨੂੰ ਕੋਠੀ ਚੋਂ ਅੱਧ ਦੇ, ਵਿਆਹ ਕਰਾਇਆ ਨਹੀਂ, ਕੋਈ ਲਾਵਾਂ ਨਹੀਂ। ਕਹਿੰਦਾ, ਉਹਨੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਕੇਸ ਪਾ ਤਾ ਸਾਡੇ ਤੇ। ਕਹਿੰਦਾ, ਸਾਡੀਆਂ ਜਿਹੜੀਆਂ ਮੱਝਾਂ ਗਾਵਾਂ ਜੋ ਸੀਗਾ ਸਾਰਾ ਖੋਲ੍ਹ ਕੇ ਲੈ ਗਈ, ਟਰੈਕਟਰ ਨਹੀਂ ਛੱਡਿਆ। ਕਹਿੰਦਾ, ਕੋਠੀ ਸਾਡੀ ਖਾਲੀ ਪਈ ਆ, ਉੱਥੇ ਜਾ ਕੇ ਵੇਖ ਲਾ। ਕਹਿੰਦਾ, ਇਹ ਹੁਣ ਆਹ ਕੰਮ ਕਰਦਾ ਫਿਰਦਾ। ਕਹਿੰਦਾ, ਤੁਸੀਂ ਸਗੋਂ ਇਹਨੂੰ ਕਹੋ ਵੀ ਆਹ ਕੰਮ ਨਾ। ਕਹਿੰਦਾ, ਮੈਂ ਤਾਂ ਹੈ ਹੀ ਨਹੀਂ, ਇਹ ਝੂਠ ਬੋਲਦਾ, ਝੂਠ ਬੋਲਦਾ, ਮੰਨੇ ਹੀ ਨਾ। ਹੁਣ ਤੁਹਾਡੀ ਗੱਲ ਦਰੁਸਤ ਆ, ਜਿਹੜੇ ਬਜ਼ੁਰਗ ਆ, ਕੁਛ ਕੁ ਮੈਂ ਕਹਿ ਸਕਦਾ ਵੀ ਇੱਕਾ ਦੁੱਕਾ ਹੈਗੇ ਨੇ ਜਿਹੜੇ ਇਲਤਾਂ ਕਰਦੇ ਨੇ, ਹਟਣਾ ਚਾਹੀਦਾ। ਉਹਨੇ ਸਕੂਲ ਦੀ ਕੋਈ ਟੀਚਰ ਲਾਇਆ, ਪਤਾ ਨਹੀਂ ਕਿੱਥੋਂ ਭੈਣ ਜੀ ਲੱਭ ਲਿਆ, ਦੇਖੋ, ਹੈਂ, ਕਮਾਲ।